ਸਾਹਮਣੇ ਆ ਰਹੀ ਹੈ। ਬਲਟਾਣਾ ਦੇ ਫਰਨੀਚਰ ਮਾਰਕੀਟ ਦੇ ਵਿੱਚ ਭਿਆਨਕ ਅੱਗ ਲੱਗੀ ਹੈ ਤੇ ਅੱਗ ਬੁਝਾਊ ਦਸਤਿਆਂ ਦੀਆਂ ਦਸ ਮੌਕੇ ਤੇ ਗੱਡੀਆਂ ਪਹੁੰਚੀਆਂ ਨੇ ਅੱਗ ਬੁਝਾਉਣ ਤੇ, ਜਿੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਤਾਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ਾਂ ਨਿਰੰਤਰ ਜਿਸ ਹਿਸਾਬ ਦੇ ਨਾਲ ਚੱਲ ਰਹੀਆਂ ਨੇ, ਕਿਉਂਕਿ ਦਸ ਗੱਡੀਆਂ ਮੌਕੇ ਤੇ ਹਾਜ਼ਰ ਨੇ ਅੱਗ ਬੁਝਾਊ ਦਸਤਿਆਂ ਦੀਆਂ। ਸੋ ਬਲਟਾਣਾ ਦੇ ਫਰਨੀਚਰ ਮਾਰਕੀਟ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਹੈ। ਸੋ ਦਸ ਗੱਡੀਆਂ ਮੌਕੇ ਤੇ ਪਹੁੰਚ ਚੁੱਕੀਆਂ ਨੇ, ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਬਲਟਾਣਾ ਦੇ ਫਰਨੀਚਰ ਮਾਰਕੀਟ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਤਾਂ ਇਸ ਦੇ ਨਾਲ ਹੀ ਇਸੇ ਖਬਰ ਤੇ ਹੋਰ ਵਧੇਰੇ ਅਪਡੇਟ ਲੈ ਲੈਂਦੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਰੋਹਿਤ ਬੰਸਲ ਇਸੇ ਖਬਰ ਤੇ ਲਾਈਵ ਜੁੜੇ ਨੇ। ਰੋਹਿਤ, ਬਲਟਾਣਾ ਦੇ ਫਰਨੀਚਰ ਮਾਰਕੀਟ ਦੇ ਵਿੱਚ ਅੱਗ ਲੱਗੀ ਹੈ, ਹਾਲਾਂਕਿ ਕਾਰਨ ਕੀ ਨੇ ਇਸ ਬਾਰੇ ਹਾਲੇ ਤੱਕ ਸਪਸ਼ਟ ਹੋ ਪਾਇਆ, ਤੇ ਦੂਸਰੇ ਪਾਸੇ ਕਿਉਂਕਿ ਹੀਟ ਵੇਵ ਵੀ ਬਹੁਤ ਜ਼ਿਆਦਾ ਹੈ, ਗਰਮੀ ਵੀ ਬਹੁਤ ਜ਼ਿਆਦਾ ਹੈ।
ਹਾਂ ਬਿਲਕੁਲ ਗੁਰਪ੍ਰੀਤ, ਇਸ ਵਕਤ ਮੈਂ ਬਲਟਾਣਾ ਦੇ ਵਿੱਚ ਖੜਾ ਹੋਇਆ। ਇਸ ਪਾਸੇ ਦੀਆਂ ਤਸਵੀਰਾਂ ਤੁਸੀਂ ਦੇਖੋਗੇ ਤਾਂ ਇਹ ਪੂਰਾ ਇੱਕ ਸਟੋਰ ਰੂਮ ਸੀਗਾ, ਜਿਸ ਜਗ੍ਹਾ ਤੇ ਜਿੱਥੇ ਕਿਹਾ ਜਾ ਰਿਹਾ ਕਿ ਜਿਹੜੇ ਫਰੰਟ ਲਾਈਨ ਦਾ ਏਰੀਆ ਸੀਗਾ, ਇਸ ਦੇ ਵਿੱਚ ਜਿੱਥੇ ਸ਼ੋਰੂਮ ਬਣੇ ਹੋਏ ਸੀਗੇ, ਤਾਂ ਇਸ ਦੇ ਬਿਲਕੁਲ ਨਾਲ ਇੱਕ ਕਬਾੜ ਦਾ ਏਰੀਆ ਲੱਗਦਾ ਹੈਗਾ। ਉਸ ਅੱਗ ਨੇ ਸ਼ਾਇਦ ਜਾਂ ਤਾਂ ਉਸ ਪਾਸੇ ਤੋਂ ਅੱਗ ਫੜੀ ਹੋਏਗੀ ਜਾਂ ਉਸ ਪਾਸੇ ਤੋਂ ਅੱਗ ਕਹਿ ਸਕਦੇ ਹਾਂ ਕਿ ਅੱਗ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੋਏਗਾ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਤੁਹਾਨੂੰ ਨਜ਼ਰ ਆਉਣਗੇ ਤਾਂ ਹਾਲੇ ਵੀ ਜਿਹੜੀ ਕਬਾੜ ਦੇ ਵਿੱਚ ਬਹੁਤ ਸਾਰੀਆਂ ਪਲਾਸਟਿਕ ਦੀਆਂ ਬੋਤਲਾਂ ਹੁੰਦੀਆਂ ਨੇ, ਬਹੁਤ ਸਾਰੀਆਂ ਜਿਹੜੀਆਂ ਹੋਰ ਕੰਚ ਦੀਆਂ ਬੋਤਲਾਂ ਟੁੱਟੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ ਔਰ ਹਲਕੀ ਹਲਕੀ ਅੱਗ ਹੈ ਜਿਹੜੀ ਉਹ ਹਾਲੇ ਵੀ ਤੁਹਾਨੂੰ ਇਸ ਜਗ੍ਹਾ ਦੇ ਉੱਪਰ ਨਜ਼ਰ ਆ ਰਹੀ ਹੈਗੀ। ਤਾਂ ਸੋਫਾ ਔਰ ਬਾਕੀ ਜਿਹੜਾ ਫਰਨੀਚਰ ਹੁੰਦਾ ਹੈਗਾ ਉਸ ਦੀ ਇਹ ਦੁਕਾਨ ਸੀ ਔਰ ਉਸ ਦੇ ਨਾਲ ਬਿਲਕੁਲ ਇਹ ਕਬਾੜ ਦਾ ਸਮਾਨ ਹੈ ਜਿਹੜਾ ਉਹ ਪਿਆ ਹੋਇਆ ਹੈਗਾ। ਸ਼ਾਇਦ ਅੱਗ ਇਸੇ ਪਾਸੇ ਭਟਕੀ ਹੋਈ ਲੱਗ ਸਕਦੀ ਹੈਗੀ, ਕਿਉਂਕਿ ਖਾਸ ਤੌਰ ਤੇ ਦੇਖੋਗੇ ਤੁਸੀਂ ਕਾਫੀ ਜ਼ਿਆਦਾ ਜਿਹੜਾ ਰਾ ਮਟੀਰੀਅਲ ਹੁੰਦਾ, ਚਾਹੇ ਉਹ ਰੱਦੀ ਹੋਵੇ ਚਾਹੇ ਹੋਰ ਚੀਜ਼ਾਂ ਹੋਣ, ਉਹ ਇਸ ਪਾਸੇ ਪਈਆਂ ਹੋਈਆਂ ਨੇ ਔਰ ਹਾਲੇ ਵੀ ਅੱਗ ਥੋੜੀ ਥੋੜੀ ਜਿਹੜੀ ਧੁਖਦੀ ਉਹ ਨਜ਼ਰ ਆ ਰਹੀ ਹੈ। ਹਾਲਾਂਕਿ ਅੱਗ ਤੇ ਪੂਰਨ ਤੌਰ ਦੇ ਉੱਪਰ ਜਿਹੜਾ ਕਾਬੂ ਹੈਗਾ ਉਹ ਪਾ ਲਿਆ ਗਿਆ ਹੈਗਾ। ਫਿਲਹਾਲ ਕਿਸੇ ਵੀ ਤਰੀਕੇ ਦੀ ਜਿਹੜੀ ਕਹਿ ਲਈਏ ਕਿ ਲਾਟ ਹੈ ਜਾਂ ਕੋਈ ਅੱਗ ਦੀ ਵੱਡੀ ਭਿਆਨਕ ਚੰਗਿਆੜੀ ਹੁੰਦੀ ਆ ਉਹ ਦਿਖਾਈ ਨਹੀਂ ਦੇ ਰਹੀ। ਤਾਂ ਇਹ ਕਬਾੜ ਦਾ ਏਰੀਆ ਸੀ, ਸ਼ਾਇਦ ਇਸ ਪਾਸੇ ਤੋਂ ਅੱਗ ਹੈ ਜਿਹੜੀ ਉਹ ਨਾਲ ਲੱਗਦੇ ਜਿਹੜੇ ਫਰਨੀਚਰ ਦਾ ਏਰੀਆ ਹੈਗਾ ਉਸ ਦੇ ਵਿੱਚ ਲੱਗੀ ਹੈਗੀ। ਉਸ ਪਾਸੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਊਂਗਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ।
ਅੱਛਾ ਰੋਹਿਤ, ਜਿੱਥੇ ਮਾਲੀ ਨੁਕਸਾਨ ਦਾ ਕਾਫੀ ਖਦਸ਼ਾ ਦੇਖਿਆ ਜਾ ਰਿਹਾ ਹੈ, ਤਾਂ ਉੱਥੇ ਹੀ ਜਾਨੀ ਨੁਕਸਾਨ ਤੋਂ ਬਚਾਅ ਹੈ।
ਬਿਲਕੁਲ ਬਿਲਕੁਲ ਗੁਰਪ੍ਰੀਤ, ਜੇਕਰ ਫਿਲਹਾਲ ਦੀ ਘੜੀ ਜ਼ਿਕਰ ਕੀਤਾ ਜਾਵੇ ਤਾਂ ਕਿਸੇ ਵੀ ਤਰੀਕੇ ਦੇ ਜਾਨੀ ਨੁਕਸਾਨ ਦੀ ਜਿਹੜੀ ਕਹਿ ਲਈਏ ਕਿ ਸੂਚਨਾ ਨਹੀਂ ਮਿਲੀ ਹੈ, ਪਰ ਇਸ ਪਾਸੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਨਜ਼ਰ ਆਏਗਾ ਕਿ ਪੂਰੇ ਤਰੀਕੇ ਦੇ ਨਾਲ ਜਿਹੜੀ ਇਹ ਦੁਕਾਨਾਂ ਨੇ ਇਹ ਸੜ ਚੁੱਕੀਆਂ ਨੇ। ਉੱਪਰ ਤੱਕ ਤੁਸੀਂ ਦੇਖੋਗੇ ਤਾਂ ਚਾਰੇ ਪਾਸੇ ਟੀਨ ਨੇ ਜਿਹੜੇ ਉਹ ਪਾਏ ਹੋਏ ਸੀਗੇ, ਤਾਂ ਕਾਫੀ ਜ਼ਿਆਦਾ ਥੱਲੇ ਤੱਕ ਤੁਸੀਂ ਦੇਖੋਗੇ ਜਿਹੜੀ ਅੱਗ ਦੀ ਹੀਟ ਕਿੰਨੀ ਹੋਏਗੀ ਕਿ ਜਿਹੜੀ ਫਰਸ਼ ਥੱਲੇ ਲੱਗੀ ਹੋਈ ਆ ਉਹ ਪੂਰੇ ਤਰੀਕੇ ਨਾਲ ਉਖੜ ਚੁੱਕੀ ਹੈ। ਇਸ ਪਾਸੇ ਤੁਸੀਂ ਦੇਖੋਗੇ ਤਾਂ ਇਹ ਤੁਹਾਨੂੰ ਪੱਖਾ ਨਜ਼ਰ ਆ ਰਿਹਾ ਹੈਗਾ। ਪੱਖੇ ਦੇ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੀ ਹੀਟ ਹੋਏਗੀ ਕਿ ਜਿਹੜੀ ਪੱਖੇ ਦਾ ਪੂਰੇ ਦਾ ਪੂਰਾ ਏਰੀਆ ਉਸ ਨੂੰ ਸਾੜ ਦਿੱਤਾ ਹੈਗਾ। ਇਹ ਸਾਹਮਣੇ ਤੁਸੀਂ ਦੇਖੋਗੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ। ਕਦੋਂ ਕੁ ਅੱਗ ਲੱਗੀ ਹੈ? ਤੁਸੀਂ ਇੱਥੇ ਸੀਗੇ?
जी जी ਸਾਡਾ ही है जी।
ਕੀ ਨਾਮ ਕੀ? ਅੱਗੇ ਆ ਜਾਓ। ਨਾਮ ਕੀ ਹੈ ਤੁਹਾਡਾ?
अमन नाम है जी मेरा।
ਅਮਨ ਜੀ, ਅੱਗ ਕਿਵੇਂ ਲੱਗੀ?
आगे पता नहीं पाजी, पीछे से ये पता लगाया किसी से, फिर हम भाग के आए तो सारे में आग फैली हुई थी जी यहाँ पे।
ਕੋਈ ਵਰਕਰ ਤੋਂ ਅੰਦਰ ਨਹੀਂ ਫਸਾ?
नहीं, आज, आज ही लास्ट मंडे छुट्टी थी आज।
कोई नहीं था वर्कर जी यहाँ पे।
तो यहाँ पे दुकानें थी, शोरूम था, क्या था?
हाँ जी सर, हमारा सारा काम पड़ा था यहाँ, सोफे साफे पड़े थे, सोफ़ा बनाते हैं हम सर, तो सारे में आग लगी बस।
क्या पीछे क्या चीज़ पड़ी थी?
सर पीछे भी इधर प्लाई बोर्ड पड़ी होती, फिर वर्कर काम करते थे, पर आज लास्ट मंडे था तो छुट्टी थी सबकी आज सर। आज कोई सर अब क्या बताएं ऐसे अंदाज़ा आपको यार, पीछे तक आग लगी हुई है ना, पीछे तक लगी हुई है आग।
कितने का नुकसान हुआ अभी तक? ਤਾਂ ਪਿੱਛੇ ਪਿੱਛੇ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ। ਇਸ ਪਾਸੇ ਤੋਂ ਜਿਹੜਾ ਤੁਸੀਂ ਦੇਖੋਗੇ ਤਾਂ ਤੁਹਾਨੂੰ ਨਜ਼ਰ ਆਏਗਾ ਕਿ ਜਿਹੜਾ ਪੂਰੇ ਦਾ ਪੂਰਾ ਏਰੀਆ ਹੈਗਾ ਇਹ ਬਣਿਆ ਹੋਇਆ ਸੀਗਾ। ਅੱਗੇ ਜਿੱਥੇ ਸ਼ੋਰੂਮ ਦਾ ਕੰਮ ਸੀ, ਤਾਂ ਇਸ ਪਾਸੇ ਤੁਸੀਂ ਦੇਖੋਗੇ ਜਿਹੜੇ ਸੋਫੇ ਦੇ ਵਿੱਚ ਸਪਰਿੰਗ ਹੁੰਦੇ ਆ ਉਹ ਤੁਹਾਨੂੰ ਇੱਥੇ ਪਏ ਹੋਏ ਨਜ਼ਰ ਆਉਣਗੇ। ਔਰ ਹੋਰ ਪਿੱਛੇ ਤੱਕ ਜਾਣ ਦੀ ਜਿਹੜੀ ਕੋਸ਼ਿਸ਼ ਹੈ ਉਹ ਤੁਹਾਨੂੰ ਦਿਖਾਵਾਂਗੇ ਤਾਂ ਤੁਹਾਨੂੰ ਨਜ਼ਰ ਆਏਗਾ। ਗੁਰਪ੍ਰੀਤ, ਇਸ ਪਾਸੇ ਦੀ ਤਸਵੀਰ ਬੇਹੱਦ ਜ਼ਰੂਰੀ ਹੈ ਕਿਉਂਕਿ ਇਹ ਜਿਹੜਾ ਅੱਗੇ ਦਾ ਏਰੀਆ ਸੀਗਾ ਜਿਸ ਪਾਸੇ ਤੋਂ ਤੁਹਾਨੂੰ ਪਹਿਲਾਂ ਦਿਖਾ ਰਹੇ ਸੀਗੇ, ਇਹ ਪੂਰੇ ਦਾ ਪੂਰਾ ਏਰੀਆ ਜਿਸ ਜਗ੍ਹਾ ਦੇ ਉੱਪਰ ਕੋਈ ਵੀ ਸੋਫੇ ਵਗੈਰਾ ਰੱਖੇ ਜਾਂਦੇ ਸੀ। ਪਰ ਜੇਕਰ ਤੁਸੀਂ ਪਿੱਛੇ ਤੱਕ ਨਜ਼ਰ ਮਾਰੋਗੇ ਤਾਂ ਇਹ ਤੁਹਾਨੂੰ ਨਜ਼ਰ ਆਏਗਾ, ਇਹ ਜਿਹੜੇ ਟੀਨ ਤੁਹਾਨੂੰ ਥੱਲੇ ਡਿੱਗੇ ਹੋਏ ਨਜ਼ਰ ਆ ਰਹੇ ਨੇ, ਇਸ ਜਗ੍ਹਾ ਦੇ ਉੱਪਰ ਜਿਹੜੀਆਂ ਪਲਾਈ ਵਗੈਰਾ ਹੁੰਦੀਆਂ ਨੇ ਉਹ ਸਟੋਰ ਕਰਕੇ ਰੱਖੀਆਂ ਜਾਂਦੀਆਂ ਸੀ। ਵਰਕਰ ਜਿਹੜਾ ਕੰਮ ਕਰਦੇ ਸੀਗੇ ਪਲਾਈ ਵਗੈਰਾ ਤੋਂ ਸੋਫਾ ਬਣਾਉਣ ਦਾ ਜਾਂ ਕੋਈ ਵੀ ਟੇਬਲ ਵਗੈਰਾ ਬਣਾਉਣ ਦਾ। ਔਰ ਕੇਵਲ ਇਹੀ ਨਹੀਂ, ਨਾਲ ਵਾਲਾ ਵੀ ਇੱਕ ਏਰੀਆ ਹੈਗਾ ਜਿਸ ਏਰੀਏ ਦੇ ਵਿੱਚ ਤੁਸੀਂ ਦੇਖੋਗੇ ਕਿ ਅੱਗ ਨੇ ਨਾਲ ਵਾਲਾ ਜਿਹੜਾ ਏਰੀਆ ਉਹ ਵੀ ਪੂਰੇ ਤਰੀਕੇ ਦੇ ਨਾਲ ਜਿਹੜੀ ਆਪਣੀ ਪਕੜ ਦੇ ਵਿੱਚ ਲੈ ਲਿਆ। ਔਰ ਦੋਨੋਂ ਏਰੀਏ ਦੇ ਵਿੱਚ ਜਿਹੜੀ ਅੱਗ ਹੈਗੀ ਉਹ ਬਹੁਤ ਜ਼ਿਆਦਾ ਲੱਗ ਚੁੱਕੀ ਸੀ। ਪਰ ਹੁਣ ਜਿਹੜਾ ਫਿਲਹਾਲ ਦੀ ਘੜੀ ਨੁਕਸਾਨ ਤਾਂ ਹੋ ਚੁੱਕਾ ਹੈ, ਪਰ ਅੱਜ ਕਿਉਂਕਿ ਆਖਰੀ ਸੋਮਵਾਰ ਸੀ, ਆਖਰੀ ਸੋਮਵਾਰ ਨੂੰ ਛੁੱਟੀ ਹੁੰਦੀ ਹੈਗੀ ਔਰ ਇਸੇ ਵਜ੍ਹਾ ਦੇ ਕਰਕੇ ਕਹਿ ਲਈਏ ਕਿ ਕੋਈ ਜਾਨੀ ਨੁਕਸਾਨ ਜਿਹੜਾ ਨਹੀਂ ਹੋ ਸਕਿਆ। ਪਰ ਇਸ ਪਾਸੇ ਤੁਸੀਂ ਦੇਖੋਗੇ ਤਾਂ ਟੀਨ ਜਿਹੜੇ ਪੂਰੇ ਤਰੀਕੇ ਦੇ ਨਾਲ ਹੀਟ ਹੋਣ ਤੋਂ ਬਾਅਦ ਜਿਹੜੀ ਕਿਉਂਕਿ ਲੋਹਾ ਉਹ ਪਿਘਲ ਜਾਂਦਾ ਹੈਗਾ ਔਰ ਜਿਹੜੀਆਂ ਛੱਤਾਂ ਦੇ ਰੂਪ ਦੇ ਵਿੱਚ ਟੀਨ ਪਾਏ ਹੋਏ ਸੀ ਉਹ ਡਿੱਗ ਪੈਂਦੇ ਨੇ। ਗੁਰਪ੍ਰੀਤ, ਇੱਕ ਤਸਵੀਰ ਤੁਹਾਨੂੰ ਇਸ ਜਗ੍ਹਾ ਤੋਂ ਜ਼ਰੂਰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਦੇਖੋਗੇ ਸਾਹਮਣੇ ਤੁਹਾਨੂੰ ਜਿਹੜੀ ਇਹ ਅੱਗ ਦੀ ਤਸਵੀਰ ਨਜ਼ਰ ਆ ਰਹੀ ਹੈ। ਥੋੜਾ ਸਾਈਡ ਤੋਂ ਤਸਵੀਰ ਦਿਖਾਈਏ ਤਾਂ ਤੁਹਾਨੂੰ ਨਜ਼ਰ ਆਏਗਾ ਕਿ ਜਿਹੜੇ ਪਲਾਈ ਬੋਰਡ ਅਸੀਂ ਕੰਧਾਂ ਦੇ ਨਾਲ ਲਾ ਕੇ ਰੱਖ ਦਿੰਨੇ ਆ ਔਰ ਉਹ ਉਸੇ ਤਰੀਕੇ ਦੇ ਨਾਲ ਹੀ ਜਲ ਕੇ ਰਾਖ ਹੋ ਚੁੱਕੇ ਨੇ। ਤਾਂ ਤੁਸੀਂ ਪਲਾਈ ਬੋਰਡ ਦੀਆਂ ਅਲੱਗ-ਅਲੱਗ ਲੇਅਰਾਂ ਨੇ ਜਿਹੜੀਆਂ ਉਹ ਤੁਸੀਂ ਦੇਖ ਸਕਦੇ ਹੋ ਕਿ ਅੱਗ ਕਿਸ ਤਰੀਕੇ ਦੇ ਨਾਲ ਔਰ ਕਿੰਨੀ ਛੇਤੀ ਫੜੀ ਹੋਊਗੀ, ਕਿਉਂਕਿ ਜਦੋਂ ਵੀ ਕੋਈ ਲੱਕੜ ਦਾ ਮਟੀਰੀਅਲ ਸਮਾਨ ਤਿਆਰ ਕੀਤਾ ਜਾਂਦਾ ਤਾਂ ਜ਼ਿਆਦਾਤਰ ਉਸ ਦੇ ਵਿੱਚ ਜਿਹੜੀ ਸੁੱਕੀ ਲੱਕੜੀ ਹੁੰਦੀ ਹੈਗੀ ਉਸ ਦਾ ਇਸਤੇਮਾਲ ਆਮ ਤੌਰ ਤੇ ਕੀਤਾ ਜਾਂਦਾ ਤਾਂ ਕਿ ਜਿਹੜਾ ਲੱਕੜੀ ਗਿੱਲੀ ਹੋਣ ਤੋਂ ਸੁੱਕਣ ਤੋਂ ਬਾਅਦ ਕੋਈ ਉਸ ਦੇ ਵਿੱਚ ਪ੍ਰੋਬਲਮ ਨਾ ਹੋਵੇ। ਔਰ ਇਹੀ ਇੱਕ ਵੱਡਾ ਕਾਰਨ ਹੈ ਕਿ ਜਿਹੜੇ ਇੱਥੇ ਤਮਾਮ ਲੋਕ ਖੜੇ ਹੋਏ ਨੇਗੇ ਉਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੱਥੇ ਜ਼ਿਆਦਾ ਕੰਮ ਕਰਦੇ ਨੇ ਜਾਂ ਇੱਥੋਂ ਦੇ ਆਸ-ਪਾਸ ਦੇ ਰਹਿਣ ਵਾਲੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਕੀ ਨਾਮ ਹੈ ਤੁਹਾਡਾ?
अर्जुन सर।
अर्जुन जी, आग कब लगती है?
सर मेरे को पता नहीं था, अभी आए हैं, देखा है।
कौन कौन था यहाँ पे, क्या नाम था?
हमारी फैक्ट्री है ये, तीन दुकानें थी यहाँ पे। ये पीछे से ही आग शुरू हुई है, बस लग पड़ पकड़ तो पकड़ तो आग ये पूरी फैक्ट्री में लग गई आग।
दो, यहाँ अलग अलग दो शोरूम हुए।
ये तीन शोरूम थे ये, और बाकी ये थे आगे, और ऊपर से फिर आग पकड़ती चली गई, बस रुकी नहीं।
दो नहीं सर, तीन चार जल गए यार।
फिर
कि, कितने बजे का टाइम था जब आग लगी?
टाइम था कोई साढ़े बारह बजे।
साढ़े बारह बजे तक का टाइम।
अभी अभी कोई अ, अंदर कोई मजदूर तो नहीं फंसा हुआ या पहले तो नहीं कोई मजदूर फंसा हुआ था?
नहीं नहीं, मजदूर की पे कुछ नहीं हुआ, बस सामान ही जल गया जो भी था। लास्ट मंडे था, छुट्टी थी।
तो अभी आग पर काबू पा लिया गया है?
काबू पा लिया गया है, फायर ब्रिगेड आई थी, सब तीस पैंतीस गाड़ी आई है, रोक दिया गया है।
कितने कितने बजे आग पर काबू पाया गया? कितने बजे आग बुझ चुकी थी?
तीन बजे बुझ गई, तीन बजे तक बुझ गई आग। बहुत फुर्ती से काम करा उन्होंने, सरकारी कर्मचारियों ने बहुत अच्छा काम किया।
ਤਾਂ ਤਕਰੀਬਨ ਤਾਂ ਤਕਰੀਬਨ ਤਿੰਨ ਘੰਟਿਆਂ ਦੇ ਵਿੱਚ ਗੁਰਪ੍ਰੀਤ ਐਵਰੇਜ ਐਵਰੇਜ ਇਸ ਅੱਗ ਤੇ ਕਾਬੂ ਪਾ ਲਿਆ ਗਿਆ ਹੈਗਾ ਔਰ ਜਿਹੜਾ ਪੂਰੇ ਦਾ ਪੂਰਾ ਕਹਿ ਲਈਏ ਕਿ ਮਟੀਰੀਅਲ ਸੀ ਉਹ ਜ਼ਰੂਰ ਸੜ ਕੇ ਸਵਾਹ ਹੋ ਗਿਆ, ਪਰ ਐਂਤ ਆਖਰੀ ਸੋਮਵਾਰ ਦੀ ਛੁੱਟੀ ਹੋਣ ਦੇ ਕਾਰਨ ਮਜ਼ਦੂਰ ਦਾ ਕਿਸੇ ਦਾ ਨੁਕਸਾਨ ਨਹੀਂ ਹੋਇਆ।
ਸੋ ਬਿਲਕੁਲ ਰੋਹਿਤ, ਕਿਉਂਕਿ ਜਿਹੜੀ ਇਹ ਤਸਵੀਰਾਂ ਇਸ ਗੱਲ ਦੀ ਗਵਾਹੀ ਭਰ ਰਹੀਆਂ ਨੇ ਕਿੰਨੇ ਭਿਆਨਕ ਤਰੀਕੇ ਦੇ ਨਾਲ ਇਹ ਅੱਗ ਲੱਗੀ। ਹਾਲਾਂਕਿ ਅੱਗ ਤੇ ਹੁਣ ਕਾਬੂ ਜਿਹੜਾ ਹੈ ਉਹ ਪਾ ਲਿਆ ਗਿਆ। ਬਹੁਤ ਬਹੁਤ ਸ਼ੁਕਰੀਆ ਰੋਹਿਤ, ਬਹੁਤ ਬਹੁਤ ਧੰਨਵਾਦ ਤਮਾਮ ਜਿਹੜੀ ਤਸਵੀਰਾਂ ਦਿਖਾਉਣ ਦੇ ਲਈ।